ਹੋਰ ਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ ਜੀ? ਮੈਂ ਸੁੱਖੀ ਟਿਵਾਣਾ, ਟਿਵਾਣਾ ਸੀਡ ਸਟੋਰ ਤੋਂ, ਤੇ ਤੁਸੀਂ ਦੇਖ ਰਹੇ ਹੋ ਆਪਣਾ YouTube channel Kheti Info। ਕਿਸਾਨ ਵੀਰੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਜੀ, ਜਿਹੜੀ ਕਣਕ ਦੀ ਫਸਲ ਹੈ ਵੀ ਇਹ ਡਿੱਗ ਜਾਂਦੀ ਹੈ ਤਾਂ ਨੁਕਸਾਨ ਬਹੁਤ ਜ਼ਿਆਦਾ ਹੁੰਦਾ ਡਿੱਗੀ ਹੋਈ ਫਸਲ ਦਾ। ਤਾਂ ਕੀ ਆਪਾਂ ਕੁਝ ਕਰ ਸਕਦੇ ਹਾਂ ਕਿ ਫਸਲ ਆਪਣੀ ਜਿਹੜੀ ਹੈਗੀ ਹੈ ਉਹ ਨਾ ਡਿੱਗੇ, ਜਾਂ ਆਪਣੇ ਹੱਥ ਵੱਸ ਕੁਝ ਵੀ ਨਹੀਂ ਹੈਗਾ? ਤਾਂ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਇਸ ਤੇ ਵਿਸ਼ੇ ਤੇ ਗੱਲ ਕਰਾਂਗੇ। ਤੇ ਅਗਰ ਦੇਖਿਆ ਜਾਵੇ ਕਿਸਾਨ ਵੀਰੋ, ਤਾਂ ਜਿਹੜਾ ਵੱਡਾ ਕਾਰਨ ਹੁੰਦਾ ਹੈ ਇਹਦਾ ਕਣਕ ਦੀ ਫਸਲ ਦੇ ਡਿੱਗਣ ਦਾ, ਉਹ ਤਾਂ ਇਹ ਹੁੰਦਾ ਵੀ ਜਦੋਂ ਹੁਣ ਆਪਣੀਆਂ ਫਸਲਾਂ ਨਿਸਰ ਗਈਆਂ ਤੇ ਦਾਣੇ ਪੈ ਗਏ ਬੱਲੀਆਂ ਦੇ ਵਿੱਚ, ਤਾਂ ਉਸ ਟਾਈਮ ਤੇ ਕੋਈ ਅਗਰ ਬਾਰਿਸ਼ ਆ ਜਾਂਦੀ ਹੈ ਜਾਂ ਹਨੇਰੀ ਆ ਜਾਂਦੀ ਹੈ, ਤਾਂ ਸਭ ਤੋਂ ਵੱਡਾ ਕਾਰਨ ਤਾਂ ਉਹੀ ਹੁੰਦਾ ਫਸਲਾਂ ਦੇ ਡਿੱਗਣ ਦਾ। ਤੇ ਇਹਦੇ ਵਿੱਚ ਪਰ ਆਪਾਂ ਕੁਛ ਕਰ ਨਹੀਂ ਸਕਦੇ ਹੈਗੇ, ਆਪਣੇ ਹੱਥ ਵੱਸ ਇਹ ਬਿਲਕੁਲ ਵੀ ਨਹੀਂ ਹੈਗਾ ਕਿ ਇਹ ਜਿਹੜਾ ਮੀਂਹ ਜਾਂ ਬਾਰਿਸ਼ਾਂ ਨੇ ਇਹਨਾਂ ਨੂੰ ਆਪਾਂ ਰੋਕ ਸਕੀਏ। ਪਰ ਕਈ ਵਾਰ ਕੀ ਹੁੰਦਾ ਹੈ ਕਿ ਕੋਈ ਖਾਸ ਜ਼ਿਆਦਾ ਹਨੇਰੀ ਵੀ ਨਹੀਂ ਆਉਂਦੀ ਤੇ ਬਾਰਿਸ਼ ਵੀ ਨਹੀਂ ਆਉਂਦੀ, ਤਾਂ ਇਸ ਦੇ ਬਾਵਜੂਦ ਵੀ ਕਣਕ ਦੀ ਜਿਹੜੀ ਫਸਲ ਹੈ ਉਹ ਡਿੱਗ ਜਾਂਦੀ ਹੈ। ਤਾਂ ਇਹ ਜਿਹੜੀ ਕਣਕ ਦੀ ਫਸਲ ਡਿੱਗਦੀ ਹੈ, ਇਹਨੂੰ ਬਚਾਉਣ ਲਈ ਕੀ ਆਪਾਂ ਕੋਈ ਉਪਰਾਲਾ ਕਰ ਸਕਦੇ ਹਾਂ, ਇਹ ਦੇਖਦੇ ਹਾਂ ਆਪਾਂ। ਇਹ ਅਸੀਂ ਇਸ ਆਪਣੇ ਤਜਰਬੇ ਦੇ ਆਧਾਰ ਤੇ ਗੱਲ ਕਰ ਰਹੇ ਹਾਂ ਜੀ। ਆਪਾਂ ਦੋ ਤਿੰਨ ਗੱਲਾਂ ਦਾ ਧਿਆਨ ਰੱਖ ਸਕਦੇ ਹਾਂ। ਸਭ ਤੋਂ ਪਹਿਲੀ ਗੱਲ ਤਾਂ ਇਹ ਹੁੰਦੀ ਹੈ ਜੀ ਕਿ ਜਦੋਂ ਕਣਕ ਆਪਣੀ ਨਿੱਸਰ ਗਈ, ਦਾਣਾ ਭਰਨ ਲੱਗ ਗਿਆ ਬੱਲੀ ਦੇ ਵਿੱਚ, ਉਸ ਤੋਂ ਜਦੋਂ ਆਪਾਂ ਪਾਣੀ ਲਾ ਦਿੰਦੇ ਹਾਂ ਫਸਲ ਨੂੰ, ਤਾਂ ਅਗਲੇ ਪਾਣੀ ਲਾਉਣ ਤੇ ਵਕਫਾ ਜਿਹੜਾ ਹੈਗਾ ਉਹ 'ਤੇ ਬਹੁਤ ਜ਼ਿਆਦਾ ਨਿਰਭਰ ਕਰਦੀ ਹੈ ਇਹ ਚੀਜ਼। ਅਗਰ ਮੰਨ ਲਓ ਆਪਾਂ ਹੁਣ ਪਾਣੀ ਲਾਤਾ ਅੱਜ, ਤੇ ਵਾਹਣ ਜਿਹੜਾ ਆਪਣਾ ਉਹ ਬਿਲਕੁਲ ਹੀ ਸੁੱਕ ਜਾਵੇ, ਚਿੱਟਾ ਹੋ ਜਾਵੇ ਵਾਹਣ ਬਿਲਕੁਲ ਵੀ, ਤੇ ਅਗਰ ਆਪਾਂ ਉਸ ਟਾਈਮ 'ਤੇ ਫਿਰ ਪਾਣੀ ਲਾਵਾਂਗੇ ਇਹਨੂੰ, ਮਤਲਬ ਕਿ ਵੀ ਜ਼ਿਆਦਾ ਦਿਨ ਲੰਘਾ ਦਈਏ ਆਪਾਂ ਪਾਣੀ ਲਾਉਣ ਨੂੰ ਅਗਲਾ, ਤਾਂ ਬਿਲਕੁਲ ਵੀ ਮਾੜੀ ਮੋਟੀ ਹਵਾ ਦੇ ਨਾਲ ਵੀ ਜਾਂ ਹਵਾ ਨਾ ਵੀ ਚੱਲਦੀ ਹੋਵੇ, ਤਾਂ ਜਿਹੜਾ ਇਹਨਾਂ ਦਾ ਬੱਲੀਆਂ ਦੇ ਵਿੱਚ ਦਾਣਿਆਂ ਦਾ ਵਜ਼ਨ ਹੁੰਦਾ ਉਹਦੇ ਨਾਲ ਹੀ ਫਸਲ ਜਿਹੜੀ ਹੈਗੀ ਹੈ ਉਹ ਡਿੱਗ ਜਾਂਦੀ ਹੈ। ਉਹਦਾ ਕਾਰਨ ਇਹ ਹੁੰਦਾ ਕਿ ਜੜ ਜਿਹੜੀ ਹੈਗੀ ਹੈ ਜਦੋਂ ਬਿਲਕੁਲ ਮਿੱਟੀ ਸੁੱਕੀ ਹੁੰਦੀ ਹੈ ਤੇ ਉਸ ਤੋਂ ਬਾਅਦ ਜਦੋਂ ਅਚਾਨਕ ਆਪਾਂ ਉਹਨੂੰ ਪਾਣੀ ਦਿੰਦੇ ਹਾਂ, ਤਾਂ ਜਿਹੜੀ ਜੜ ਹੈ ਉਹ ਜ਼ਿਆਦਾ ਕਮਜ਼ੋਰ ਪੈ ਜਾਂਦੀ ਹੈ ਜੀ, ਕਿਉਂਕਿ ਬਿਲਕੁਲ ਹੀ ਮਿੱਟੀ ਨੂੰ ਛੱਡ ਦਿੰਦੀ ਹੈ ਜਦੋਂ ਪਾਣੀ ਲਗਾਉਂਦੇ ਆਪਾਂ। ਅਤੇ ਇਸ ਤੋਂ ਬਚਣ ਲਈ ਆਪਾਂ ਇਹ ਕਰ ਸਕਦੇ ਹਾਂ ਵੀ ਜਦੋਂ ਆਪਣੀ ਫਸਲ ਦਾ ਨੱਕਾ ਗਿੱਲਾ ਹੈ, ਨੱਕਾ ਗਿੱਲਾ ਮਤਲਬ ਕਹਿਣ ਦਾ ਮਤਲਬ ਇਹ ਹੈ ਵੀ ਜਦੋਂ ਜਿਵੇਂ ਆਪਾਂ ਫਸਲ ਨੂੰ ਗੁੱਡਦੇ ਹਾਂ ਨਾ, ਕਿਸੇ ਵੀ ਫਸਲ ਨੂੰ ਕੋਈ ਗੁੱਡਦੇ ਹਾਂ, ਗੋਡੀ ਕਰਦੇ ਹਾਂ, ਓਨੀ ਕੁ ਜਦੋਂ ਨਮੀ ਰਹਿ ਜਾਵੇ ਆਪਣੀ ਜ਼ਮੀਨ ਦੇ ਵਿੱਚ ਤਾਂ ਆਪਾਂ ਨੂੰ ਉਦੋਂ ਪਾਣੀ ਲਾਉਣਾ ਚਾਹੀਦਾ। ਅਤੇ ਪਾਣੀ ਜਿਹੜਾ ਹੈਗਾ ਉਹ ਲਾਉਣਾ ਵੀ ਆਪਾਂ ਨੂੰ ਬਹੁਤ ਪਤਲਾ ਪਾਣੀ ਲਾਉਣਾ ਚਾਹੀਦਾ ਜੀ, ਭਰ ਭਰ ਕੇ ਕਿਆਰੇ ਪਾਣੀ ਨਹੀਂ ਲਾਉਣਾ ਚਾਹੀਦਾ। ਇਸ ਚੀਜ਼ ਦਾ ਹੱਲ ਆਪਾਂ ਇਹ ਕਰ ਸਕਦੇ ਹਾਂ ਵੀ ਜਦੋਂ ਪਾਣੀ ਆਪਾਂ ਨੇ ਹੁਣ ਲਾਉਣੇ ਨੇ ਜਿੰਨੇ ਵੀ, ਤਾਂ ਆਪਾਂ ਇੱਕ ਇੱਕ ਕਿਆਰਾ ਕਰਕੇ ਪਾਣੀ ਦਾ ਉਹਨੂੰ ਭਰੀਏ ਅਤੇ ਉਸ ਨੂੰ ਵੀ ਜਿਹੜਾ ਦੂਸਰੀ ਸਾਈਡ ਤੋਂ ਜਿੱਧਰੋਂ ਆਪਾਂ ਨੇ ਪਾਣੀ ਛੱਡਿਆ ਅਤੇ ਦੂਸਰੀ ਸਾਈਡ ਤੋਂ ਆਪਾਂ ਉਹਨੂੰ ਅਗਲੇ ਕਿਆਰੇ ਦੇ ਵਿੱਚ ਪਾਣੀ ਹੈ ਜਿਹੜਾ ਉਹ ਝਾੜ ਦਈਏ। ਇਹਦੇ ਨਾਲ ਕਾਫੀ ਜ਼ਿਆਦਾ ਆਪਣਾ ਮਦਦ ਹੁੰਦੀ ਹੈ ਕਿ ਆਪਣੀ ਫਸਲ ਜਿਹੜੀ ਹੈਗੀ ਹੈ ਉਹ ਨਾ ਡਿੱਗੇ ਜੀ। ਅਤੇ ਅਗਲਾ ਜਿਹੜਾ ਆਪਾਂ ਕੰਮ ਕਰ ਸਕਦੇ ਹਾਂ ਜੀ, ਉਹ ਵੀ ਆਪਣੇ ਇੰਨਾ ਜ਼ਿਆਦਾ ਹੱਥ ਦੇ ਵਿੱਚ ਤੇ ਨਹੀਂ ਹੈ, ਕਿਉਂਕਿ ਇਹ ਹੈਗੀ ਹੈ ਲਾਈਟ ਦੀ ਆਉਣ ਦੀ ਗੱਲ, ਕਿ ਹੋ ਸਕੇ, ਅਗਰ ਹੋ ਸਕੇ ਤਾਂ ਆਪਾਂ ਨੂੰ ਜਿਹੜਾ ਪਾਣੀ ਹੈਗਾ ਕਣਕ ਨੂੰ ਹੁਣ ਜਿਹੜੇ ਆਪਾਂ ਨੇ ਲਾਉਣੇ ਨੇ ਅੱਗੇ, ਤਾਂ ਇਹ ਦੁਪਹਿਰ ਤੋਂ ਬਾਅਦ ਲਾਉਣੇ ਚਾਹੀਦੇ ਹੈ, ਕਿਉਂਕਿ ਅਗਰ ਆਪਾਂ ਸਵੇਰੇ ਪਾਣੀ ਲਾ ਦਿੰਦੇ ਹਾਂ ਤਾਂ ਹਵਾ ਦੀ ਜਿਹੜੀ ਗਤੀ ਹੁੰਦੀ ਹੈ ਹਵਾ ਦੀ, ਉਹ ਦੁਪਹਿਰ ਤੋਂ ਪਹਿਲਾਂ ਜ਼ਿਆਦਾ ਤੇਜ਼ ਹੁੰਦੀ ਹੈ ਜੀ, ਅਤੇ ਦੁਪਹਿਰ ਤੋਂ ਬਾਅਦ ਹੈ ਜਿਹੜੀ ਉਹ ਹੌਲੀ ਗਤੀ ਨਾਲ ਚੱਲਦੀ ਹੈ ਹਵਾ ਹਮੇਸ਼ਾ ਹੀ। ਸੋ ਇਹ ਦੋ ਤਿੰਨ ਜਿਹੜੀਆਂ ਗੱਲਾਂ ਹੈਗੀਆਂ ਨੇ, ਇਹਨਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਆਪਾਂ ਕੁਛ ਕੁ ਹੱਦ ਤੱਕ ਇਹ ਆਪਣੀ ਜਿਹੜੀ ਫਸਲ ਦੀ ਡਿੱਗਣ ਦੀ ਸਮੱਸਿਆ ਹੈਗੀ ਹੈ, ਇਹਨੂੰ ਆਪਾਂ ਘੱਟ ਕਰ ਸਕਦੇ ਹਾਂ ਜੀ। ਅਤੇ ਬਾਕੀ ਤਾਂ ਚਲੋ ਕੁਦਰਤ ਦੇ ਹੱਥ ਹੈ, ਅਤੇ ਪਰ ਜਿੰਨਾ ਕੁ ਅਸੀਂ ਕਰ ਸਕਦੇ ਹਾਂ ਉਪਰਾਲਾ, ਓਨਾ ਸਾਨੂੰ ਜ਼ਰੂਰ ਕਰਨਾ ਚਾਹੀਦਾ ਜੀ। ਸੋ ਕਿਸਾਨ ਵੀਰੋ, ਅਗਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਹਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਅਤੇ ਬਾਕੀ ਅਗਰ ਤੁਹਾਡੇ ਕੋਈ ਵਿਚਾਰ ਹੋਣ ਕਿ ਫਸਲ ਨੂੰ ਤੁਸੀਂ ਤਜਰਬੇ ਕੀਤੇ ਹੋਣ ਕਿ ਫਸਲ ਨੂੰ ਡਿੱਗਣ ਤੋਂ ਬਚਾਉਣ ਵਾਸਤੇ ਕੀ ਕੀ ਆਪਾਂ ਕਰ ਸਕਦੇ ਹਾਂ, ਤਾਂ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਦੇ ਸਕਦੇ ਹੋ ਜੀ, ਤਾਂ ਜੋ ਤੁਹਾਡੇ ਤਜਰਬੇ ਨੇ ਜਿਹੜੇ ਉਹਨਾਂ ਤੋਂ ਹੋਰ ਕਿਸਾਨ ਵੀਰ ਨੇ ਜਿਹੜੇ ਉਹ ਵੀ ਫਾਇਦਾ ਉਠਾ ਸਕਣ ਜੀ। ਸੋ ਵੀਡੀਓ ਦੇਖਣ ਵਾਸਤੇ ਧੰਨਵਾਦ ਜੀ।